ਸੋ ਦਰ ਕੈਸਾ ਛੋੜੀਏ ਜੋ ਦਰ ਐਸਾ ਹੋਏ। ਜਿਸ ਦਰ ਤੇ ਕਿਸੇ ਨੂੰ ਵੀ ਰੋਕ ਨਹੀਂ ਆਣ ਜਾਣ ਦੀ। ਜੈਸੇ ਮੈਂ ਨਾਸਤਿਕ ਬਣਾ, ਮੈਂ ਈਸ਼ਵਰ ਨੂੰ ਇਨਕਾਰ ਕਰਦਾ, ਮੈਨੂੰ ਕੌਣ ਰੋਕੇਗਾ? ਕੋਈ ਕਾਨੂੰਨ ਨਹੀਂ, ਕੋਈ ਸਮਾਜਿਕ ਨਿਯਮਾਵਲੀ ਨਹੀਂ ਵੀ ਤੂੰ ਨਾਸਤਿਕ ਕਿਉਂ ਹੈ, ਤੈਨੂੰ ਸਜ਼ਾ ਦਿੱਤੀ ਜਾਏਗੀ। ਮੈਂ ਨਾਸਤਿਕ ਹੋ ਸਕਦਾ, ਮੈਂ ਇਨਕਾਰ ਕਰ ਸਕਦਾ, ਮੈਂ ਕਹਿ ਸਕਦਾ ਮੈਂ ਇਸ ਦਰਵਾਜ਼ੇ ਦੇ ਵਿੱਚ ਪ੍ਰਵੇਸ਼ ਨਹੀਂ ਕਰਨਾ, ਭਾਵੇਂ ਖੁੱਲ੍ਹਾ ਹੈ ਤੇ ਖੁੱਲ੍ਹਾ। ਕੋਈ ਨਾਸਤਿਕ ਇਹ ਕਹਿੰਦਾ ਹੈ ਮੈਂ ਇਸ ਦਰਵਾਜ਼ੇ ਦੇ ਵਿੱਚ ਪ੍ਰਵੇਸ਼ ਨਹੀਂ ਕਰਨਾ। ਕੋਈ ਭਗਤ ਤੇ ਸੰਤ ਕਹਿੰਦਾ ਮੈਂ ਇਸ ਘਰ ਤੋਂ ਹੁਣ ਬਾਹਰ ਨਿਕਲਣਾ ਹੀ ਨਹੀਂ, ਅੰਦਰ ਹੀ ਰਹਿਣਾ, ਪ੍ਰਭੂ ਦੇ ਵਿੱਚ ਰਹਿਣਾ, ਪਰਮਾਤਮਾ ਦੇ ਜੋ ਹੈ ਰਹਿਣਾ। ਭਗਤ ਸਿਰਮੌਰ ਸ਼੍ਰੀ ਰਵਿਦਾਸ ਜੀ ਮਹਾਰਾਜ ਕਹਿੰਦੇ ਨੇ, ਜਿਉਂ ਜਿਉਂ ਸੈਰ ਕਰੇ ਤਿਉ ਭਾਵੇ, ਮਹਿਰਮ ਮਹਿਲ ਨਾ ਕੋ ਅਟਕਾਵੇ। ਜਿਸ ਦਿਨ ਦਾ ਪ੍ਰਭੂ ਮੇਰਾ ਮਹਿਰਮ ਬਣਿਆ, ਮੇਰਾ ਆਪਣਾ ਬਣਿਆ, ਹੁਣ ਮੈਨੂੰ ਸਮਝ ਆ ਗਈ ਹੈ ਉਸ ਦੇ ਮਹਿਲ ਦਾ ਜਿਹੜਾ ਦੁਆਰ ਹੈ ਉਸ ਤੇ ਅਟਕ ਨਹੀਂ ਹੈ, ਕਿਸੇ ਨੂੰ ਰੋਕਿਆ ਨਹੀਂ ਜਾਂਦਾ, ਆਉਣਾ ਜਾਵਣਾ ਖੁੱਲ੍ਹਾ ਹੈ। ਜਹ ਦਰ ਆਵਤ ਜਾਤ ਹੋ ਹਟਕੇ ਨਾਹੀ ਕੋਏ, ਸੋ ਦਰ ਕੈਸਾ ਛੋੜੀਏ ਜੋ ਦਰ ਐਸਾ ਹੋਏ। ਜੈਸੇ ਜੈਸੇ ਦਰਵਾਜ਼ਾ ਵੱਡਾ ਹੋਵੇਗਾ, ਮਹਿਲ ਵੱਡਾ ਹੋਵੇਗਾ, ਉਹ ਦਰਵਾਜ਼ਾ ਬਹੁਤਾ ਬੰਦ ਹੋਵੇਗਾ, ਕਿਸੇ ਕਿਸੇ ਵਕਤ ਖੁੱਲੇਗਾ ਔਰ ਕਿਸੇ ਕਿਸੇ ਲਈ ਖੁੱਲੇਗਾ, ਹਰ ਇੱਕ ਲਈ ਖੁੱਲ੍ਹਾ ਨਹੀਂ ਹੈ ਔਰ ਹਰ ਵਕਤ ਵੀ ਖੁੱਲ੍ਹਾ ਨਹੀਂ ਹੈ, ਕਿਉਂਕਿ ਮਹਿਲ ਬਹੁਤ ਵੱਡਾ, ਦਰਵਾਜ਼ਾ ਬੜਾ ਮਹਾਨ, ਜਿਤਨਾ ਵੱਡਾ ਪਹਿਰਾ, ਜਿਤਨਾ ਵੱਡਾ ਘਰ, ਉਤਨਾ ਹੀ ਜ਼ਿਆਦਾ ਦਰ ਬੰਦ। ਉਹ ਦਰ ਖੁੱਲਦਾ ਹੈ ਕਿਸੇ ਕਿਸੇ ਵਕਤ, ਉਹ ਦਰ ਖੁੱਲਦਾ ਹੈ ਕਿਸੇ ਕਿਸੇ ਲਈ, ਹਰ ਵਕਤ ਖੁੱਲ੍ਹਾ ਨਹੀਂ ਹੈ ਔਰ ਹਰ ਇੱਕ ਲਈ ਖੁੱਲ੍ਹਾ ਨਹੀਂ ਹੈ। ਭਗਤ ਕਬੀਰ ਕਹਿੰਦੇ ਨੇ ਪਰਮਾਤਮਾ ਦਾ ਦਰ ਹਰ ਵਕਤ ਖੁੱਲ੍ਹਾ ਹੈ, ਕਦੀ ਬੰਦ ਹੁੰਦਾ ਹੀ ਨਹੀਂ, ਔਰ ਪਰਮਾਤਮਾ ਦਾ ਦਰ ਹਰ ਇੱਕ ਲਈ ਖੁੱਲ੍ਹਾ ਹੈ, ਇਹ ਨਹੀਂ ਕਿਸੇ ਲਈ ਬੰਦ ਤੇ ਕਿਸੇ ਲਈ ਖੁੱਲ੍ਹਾ, ਹਰ ਵਕਤ ਖੁੱਲ੍ਹਾ ਹੈ ਔਰ ਹਰ ਇੱਕ ਲਈ ਖੁੱਲ੍ਹਾ ਹੈ। ਜੈ ਦਰ ਆਵਤ ਜਾਤ ਹੋ ਹਟਕੇ ਨਾਹੀ ਕੋਏ, ਸੋ ਦਰ ਕੈਸਾ ਛੋੜੀਏ ਜੋ ਦਰ ਐਸਾ ਹੋਏ। ਐਸਾ ਇੱਕ ਬੋਲ ਹੈ ਤੂੰ ਪ੍ਰਵੇਸ਼ ਕਰ ਸਕਦਾ ਹੈ ਪ੍ਰਭੂ ਦੇ ਅੰਦਰ, ਔਰ ਐਸਾ ਇੱਕ ਬੋਲ ਹੈ ਤੂੰ ਦੂਰ ਜਾ ਸਕਦਾ ਹੈ, ਬਹੁਤ ਦੂਰ ਜਾ ਸਕਦਾ ਹੈ। ਮਿਥਿਆ ਬੋਲ, ਕੌੜਾ ਬੋਲ, ਗਾਲ ਕੱਢ, ਕੁਰਖਤ ਬੋਲ, ਦੂਰ ਚਲਾ ਜਾਏਗਾ, ਦੂਰ ਚਲਾ ਜਾਏਗਾ। ਮਿੱਠਾ ਬੋਲ ਜਗਤ ਨਾਲ, ਤੂੰ ਪ੍ਰਭੂ ਦੇ ਦਰ ਦੇ ਨੇੜੇ ਆ ਗਿਆ। ਔਰ ਐਸਾ ਬੋਲ ਜੋ ਪ੍ਰਭੂ ਨੂੰ ਚੰਗਾ ਲਗੇ, ਤੂੰ ਦਰ ਦੇ ਵਿੱਚ ਪ੍ਰਵੇਸ਼ ਕਰ ਗਿਆ। ਬੋਲਣਾ ਹੀ ਪ੍ਰਵੇਸ਼ ਹੈ, ਬੋਲਣਾ ਹੀ ਨਿਕਾਸ ਹੈ।
ਇਹ ਐਂਟਰੈਂਸ ਔਰ ਐਗਜ਼ਿਟ ਇੱਕੋ ਹੀ ਹੈ। ਜਿਸ ਦਵਾਰ ਦੇ ਰਾਹੀਂ ਬਾਹਰ ਜਾਈਦਾ ਹੈ, ਉਸੇ ਰਾਹੀਂ ਅੰਦਰ ਆਈਦਾ ਹੈ। ਜਿਸ ਰਾਹੀਂ ਅੰਦਰ ਆਈਦਾ ਹੈ, ਉਸ ਰਾਹੀਂ ਬਾਹਰ ਜਾਈਦਾ ਹੈ। ਬੋਲ ਹੀ ਦੂਰ ਲੈ ਜਾਂਦੇ ਨੇ, ਬੋਲ ਹੀ ਨੇੜੇ ਲੈ ਆਉਂਦੇ ਨੇ। ਬੋਲ ਜੋੜ ਦਿੰਦੇ ਨੇ, ਬੋਲ ਤੋੜ ਦਿੰਦੇ ਨੇ। ਟੁੱਟ ਗਈ ਪ੍ਰੀਤ ਬੁਰ ਬੋਲ, ਬੁਰਾ ਬੋਲ ਕੇ ਪ੍ਰੀਤ ਟੁੱਟ ਗਈ, ਮਿੱਠਾ ਬੋਲ ਕੇ ਪ੍ਰੀਤ ਜੁੜ ਗਈ। ਟੁੱਟੇ ਸੰਬੰਧ ਜੁੜ ਗਏ। ਬੋਲਣ ਦੀ ਬੜੀ ਮਾਨਤਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਫਰਮਾਨ ਕਰਦੇ ਨੇ, ਪਰਮਾਤਮਾ ਦੇ ਬੋਲ ਤੋਂ ਸਾਰਾ ਜਗਤ ਆਇਆ ਹੈ ਔਰ ਜਗਤ ਦੇ ਵਿੱਚ ਉਸ ਦਾ ਬੋਲ ਗੂੰਜ ਰਿਹਾ ਹੈ। ਜੈਸੇ ਮਾਂ ਬਾਪ ਤੋਂ ਇਹ ਸਰੀਰ ਆਇਆ ਹੈ, ਤੋ ਸਰੀਰ ਦੇ ਵਿੱਚ ਮਾਂ ਬਾਪ ਦੀ ਅੰਸ਼ ਮੌਜੂਦ ਹੈ, ਅੰਸ਼ ਮੌਜੂਦ ਹੈ। ਮਾਂ ਦੀ ਅੰਸ਼ ਵੀ ਮੌਜੂਦ ਹੈ, ਪਿਤਾ ਦੀ ਅੰਸ਼ ਵੀ ਮੌਜੂਦ ਹੈ, ਜਿਸ ਨੂੰ ਗੁਰਬਾਣੀ ਇੰਜ ਕਹਿੰਦੀ ਹੈ, ਪਾਣੀ ਮੈਲਾ ਮਾਟੀ ਗੋਰੀ, ਇਸ ਮਾਟੀ ਕੀ ਪੁੱਤਰੀ ਜੋਰੀ। ਪਿਤਾ ਦਾ ਮੈਲਾ ਪਾਣੀ, ਮਾਂ ਦੀ ਲਾਲ ਮਿੱਟੀ ਖੂਨ। ਪਾਣੀ ਮੈਲਾ ਮਾਟੀ ਗੋਰੀ, ਗੋਰੀ ਗੇਰਵੀ ਲਾਲ, ਇਸ ਮਾਟੀ ਕੀ ਪੁੱਤਰੀ ਜੋਰੀ। ਇਸ ਤਰ੍ਹਾਂ ਮੈਲੇ ਪਾਣੀ ਨਾਲ, ਲਾਲ ਮਿੱਟੀ ਨਾਲ ਇਹ ਸਰੀਰ ਦਾ ਚੋਲਾ ਬਣਿਆ, ਇਹ ਮਕਾਨ ਬਣਿਆ। ਇਸ ਦੇ ਸਰੀਰ ਦੇ ਵਿੱਚ ਕੁਝ ਮਾਂ ਦਾ ਯੋਗਦਾਨ ਹੈ, ਕੁਝ ਪਿਤਾ ਦਾ। ਮਾਂ ਬਾਪ ਦੀ ਅੰਸ਼ ਸਰੀਰ ਦੇ ਵਿੱਚ ਮੌਜੂਦ ਹੈ। ਸ਼ਬਦ ਤੋਂ ਸੰਸਾਰ ਆਇਆ ਹੈ, ਤਾਂ ਸੰਸਾਰ ਦੇ ਸ਼ਬਦ ਮੌਜੂਦ ਹੈ, ਕਿਉਂਕਿ ਆਇਆ ਜੋ ਸੰਸਾਰ ਤੋਂ ਹੈ ਔਰ ਉਹ ਸ਼ਬਦ ਹਰ ਵਕਤ ਗੂੰਜ ਰਿਹਾ ਹੈ। ਜੈਸੇ ਸਰੀਰ ਵਿੱਚ ਹਰ ਵਕਤ ਮਾਂ ਹੈ, ਸਰੀਰ ਦੇ ਵਿੱਚ ਹਰ ਵਕਤ ਪਿਤਾ ਹੈ। ਪਿਤਾ ਦੀ ਅੰਸ਼ ਨੂੰ ਅਸੀਂ ਆਪਣੇ ਸਰੀਰ ਦੇ ਚੋਂ ਕੱਢ ਨਹੀਂ ਸਕਦੇ, ਮਾਤਾ ਦੀ ਅੰਸ਼ ਨੂੰ ਅਸੀਂ ਆਪਣੀ ਕਾਇਆ ਦੇ ਚੋਂ ਕੱਢ ਨਹੀਂ ਸਕਦੇ, ਬ੍ਰਹਿਮੰਡ ਦੇ ਚੋਂ ਪ੍ਰਭੂ ਦੇ ਬੋਲ ਨੂੰ ਅਸੀਂ ਕੱਢ ਨਹੀਂ ਸਕਦੇ, ਕਿਉਂਕਿ ਬ੍ਰਹਿਮੰਡ ਆਇਆ ਹੀ ਬੋਲ ਤੋਂ ਹੈ। ਸਾਰਾ ਆਕਾਰ ਆਇਆ ਹੀ ਬੋਲਾਂ ਤੋਂ ਹੈ, ਤਾਂ ਉਹਨਾਂ ਬੋਲਾਂ ਨੂੰ ਕਿਸ ਤਰ੍ਹਾਂ ਕੱਢਿਆ ਜਾਏਗਾ? ਤੋ ਵੈਦਿਕ ਰਿਸ਼ੀ ਕਹਿੰਦੇ ਨੇ ਉਹ ਬੋਲ ਸੀ ਓਮ। ਸਵਾਮੀ ਮਹਾਵੀਰ ਕਹਿੰਦੇ ਨੇ ਉਹ ਬੋਲ ਸੀ ਓੰਕਾਰ। ਈਸਾ ਕਹਿੰਦੇ ਨੇ ਉਹ ਬੋਲ ਸੀ ਲੋਗੋਸ। ਮਹਾਨ ਪੈਗੰਬਰੀ ਪੁਰਸ਼ ਮੁਹੰਮਦ ਸਾਹਿਬ ਕਹਿੰਦੇ ਨੇ ਬੋਲ ਸੀ ਕੁਨ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਬੋਲ ਸੀ ਓੰਕਾਰ। ਇਹ ਸਾਰੇ ਅਵਤਾਰੀ ਪੁਰਸ਼ਾਂ ਨੇ ਵੱਖ-ਵੱਖ ਸ਼ਬਦ ਦੀ ਗੱਲ ਕਿਉਂ ਕੀਤੀ ਹੈ, ਵੱਖ-ਵੱਖ ਆਵਾਜ਼ ਦੀ ਗੱਲ ਕਿਉਂ ਕੀਤੀ ਹੈ? ਇਸ ਦੇ ਉੱਤੇ ਮੈਂ ਇੱਕ ਉਦਾਹਰਣ ਦਿੰਦਾ ਹੁੰਦਾ। ਬਾਰਿਸ਼ ਹੋ ਰਹੀ ਹੈ ਮੂਸਲਾਧਾਰ, ਵਿਹੜੇ ਦੇ ਵਿੱਚ ਬਾਹਰ ਥਾਲ ਪਿਆ, ਥਾਲੀ ਪਈ ਹੈ, ਲੋਟਾ ਪਿਆ, ਬਾਲਟੀ ਪਈ ਹੈ, ਗਿਲਾਸ ਪਿਆ, ਸਾਰਿਆਂ ਦੇ ਵਿੱਚ ਬਰਖਾ ਦਾ ਪਾਣੀ ਪ੍ਰਵੇਸ਼ ਕਰ ਰਿਹਾ ਹੈ। ਥਾਲ ਦੇ ਵਿੱਚ, ਬਾਲਟੀ ਦੇ ਵਿੱਚ, ਗਿਲਾਸ ਦੇ ਵਿੱਚ, ਲੋਟੇ ਦੇ ਵਿੱਚ। ਗਿਲਾਸ ਵੀ ਭਰ ਗਿਆ, ਲੋਟਾ ਵੀ ਭਰ ਗਿਆ, ਥਾਲ ਵੀ ਭਰ ਗਿਆ, ਬਾਲਟੀ ਵੀ ਭਰ ਗਈ, ਘੜਾ ਵੀ ਭਰ ਗਿਆ। ਬਰਸਾਤ ਦੇ ਪਾਣੀ ਨੇ ਬਾਲਟੀ ਦੇ ਵਿੱਚ ਕੁਝ ਹੋਰ ਆਕਾਰ ਬਣਾਇਆ ਹੈ, ਘੜੇ ਦੇ ਵਿੱਚ ਕੁਝ ਹੋਰ ਆਕਾਰ ਬਣਾਇਆ ਹੈ, ਗਿਲਾਸ ਦੇ ਵਿੱਚ ਉਸਨੇ ਕੁਝ ਹੋਰ ਆਕਾਰ ਬਣਾਇਆ ਹੈ, ਥਾਲੀ ਦੇ ਵਿੱਚ ਕੁਝ ਹੋਰ ਬਣਾਇਆ। ਭਾਂਡਿਆਂ ਕਰਕੇ ਪਾਣੀ ਦਾ ਆਕਾਰ ਅਲੱਗ-ਅਲੱਗ ਹੋ ਗਿਆ। ਪਾਣੀ ਤੇ ਉਹੀ ਹੈ, ਜੋ ਘੜੇ ਦੇ ਵਿੱਚ ਪਾਣੀ ਹੈ ਉਹੀ ਬਾਲਟੀ ਦੇ 'ਚ ਹੈ, ਜੋ ਬਾਲਟੀ ਦੇ 'ਚ ਹੈ ਉਹੀ ਗਿਲਾਸ ਦੇ 'ਚ ਹੈ, ਔਰ ਜੋ ਗਿਲਾਸ ਦੇ 'ਚ ਹੈ ਉਹੀ ਲੋਟੇ ਦੇ 'ਚ ਹੈ। ਬਰਤਨਾਂ ਦਾ ਆਕਾਰ ਅਲੱਗ-ਅਲੱਗ ਹੋਣ ਕਰਕੇ ਪਾਣੀ ਦਾ ਆਕਾਰ ਅਲੱਗ-ਅਲੱਗ ਬਣ ਗਿਆ। ਹਿਰਦਾ ਹਰ ਇੱਕ ਦਾ ਅਲੱਗ-ਅਲੱਗ ਹੈ, ਅਕਲ ਸਭ ਦੀ ਅਲੱਗ-ਅਲੱਗ ਹੈ, ਸਮਝ ਸਭ ਦੀ ਅਲੱਗ-ਅਲੱਗ ਹੈ, ਸੰਸਕਾਰ ਸਾਰਿਆਂ ਦੇ ਅਲੱਗ-ਅਲੱਗ ਨੇ, ਤੇ ਕਰੀਬਨ ਕਰੀਬਨ ਮਾਦਰੀ ਜ਼ੁਬਾਨ ਭਾਸ਼ਾ ਵੀ ਸਭ ਦੀ ਅਲੱਗ-ਅਲੱਗ ਹੈ। ਜੈਸੇ ਕਿ ਮੁਹੰਮਦ ਸਾਹਿਬ ਬੋਲੇ ਅਰਬੀ ਦੇ ਵਿੱਚ, ਈਸਾ ਬੋਲੇ ਹਿਬਰੂ ਦੇ ਵਿੱਚ, ਵੈਦਿਕ ਰਿਸ਼ੀ ਬੋਲੇ ਸੰਸਕ੍ਰਿਤ ਦੇ ਵਿੱਚ, ਔਰ ਮਹਾਵੀਰ ਬੋਲੇ ਪਾਲੀ ਦੇ ਵਿੱਚ, ਗੁਰੂ ਨਾਨਕ ਬੋਲੇ ਪ੍ਰਾਕ੍ਰਿਤ ਦੇ ਵਿੱਚ। ਭਾਸ਼ਾ ਵੀ ਅਲੱਗ-ਅਲੱਗ ਹੈ, ਹਿਰਦੇ ਦੀ ਬਣਤਰ ਵੀ ਅਲੱਗ-ਅਲੱਗ ਹੈ, ਹਰ ਇੱਕ ਦੀ ਜ਼ੁਬਾਨ ਵੀ ਅਲੱਗ-ਅਲੱਗ ਹੈ। ਭਾਂਡਿਆਂ ਦੇ ਆਕਾਰ ਅਲੱਗ-ਅਲੱਗ ਹੋਣ ਕਰਕੇ ਕਿਧਰੇ ਓਮ ਬਣ ਗਿਆ, ਕਿਧਰੇ ਓੰਕਾਰ ਬਣ ਗਿਆ, ਕਿਧਰੇ ਲੋਗੋਸ ਬਣ ਗਿਆ, ਕਿਧਰੇ ਕੁਨ ਬਣ ਗਿਆ, ਕਿਧਰੇ ਰਾਮ ਬਣ ਗਿਆ, ਕਿਧਰੇ ਹੋਰ ਅਨੇਕਾਂ ਤਰ੍ਹਾਂ ਦੇ ਨਾਮ ਬਣ ਗਏ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਕਹਿੰਦੇ ਨੇ ਉਹ ਮੂਲ ਸ਼ਬਦ ਹੈ ਓੰਕਾਰ। ਇਸ ਵਾਸਤੇ ਗੁਰੂ ਨਾਨਕ ਦੀ ਰਸਨਾ ਤੋਂ ਜੋ ਪਹਿਲਾ ਸ਼ਬਦ ਨਿਕਲਿਆ ਉਹ ਓੰਕਾਰ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਜੋ ਪਹਿਲਾ ਸ਼ਬਦ ਹੈ ਇੱਕ ਓੰਕਾਰ, ਉਹੀ ਇੱਕ ਧੁਨ ਹੈ ਜੋ ਪ੍ਰਮਾਤਮਾ ਤੋਂ ਪ੍ਰਗਟ ਹੋਈ ਔਰ ਉਸੇ ਧੁਨ ਤੋਂ ਸਾਰਾ ਜਗਤ ਬਣਿਆ।
ਇਸ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਰਮਾਨ ਕਰਦੇ ਨੇ, ਓੰਕਾਰ ਆਦ ਕਥਨੀ ਅਨਾਦ। ਅਨਾਦਿ ਕਥਨੀ ਕਿਹੜੀ ਹੈ? ਪਹਿਲੇ ਤੋਂ ਵੀ ਪਹਿਲਾ ਬੋਲ ਕਿਹੜਾ ਹੈ? ਓੰਕਾਰ। ਇਸੇ ਤੋਂ ਹੀ ਜਗਤ ਹੋਇਆ, ਇਸੇ ਤੋਂ ਹੀ ਸੰਸਾਰ ਹੋਇਆ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਓੰਕਾਰ ਆਦ ਕਥਨੀ ਅਨਾਦ ਕਹਿੰਦੇ ਨੇ, ਓੰਕਾਰ ਆਦ ਮਿਟੇ ਤਾਏ ਨ ਮਾਨਾ। ਜਿਹਨੂੰ ਲਿਖ ਦਿੱਤਾ ਜਾਂਦਾ ਹੈ, ਮਿਟਾ ਦਿੱਤਾ ਜਾਂਦਾ ਹੈ, ਓੰਕਾਰ ਇਹ ਨਹੀਂ, ਓੰਕਾਰ ਬ੍ਰਹਮੰਡ ਦੀ ਧੁਨੀ ਹੈ, ਉਸੇ ਤੋਂ ਸਾਰਾ ਜਗਤ ਹੋਇਆ। ਕਬੀਰ ਦੇ ਹਿਰਦੇ ਨੇ ਜੋ ਪਕੜਿਆ ਹੈ ਓੰਕਾਰ, ਗੁਰੂ ਨਾਨਕ ਦੇ ਹਿਰਦੇ ਨੇ ਜੋ ਪਕੜਿਆ ਹੈ ਓੰਕਾਰ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਹਿਰਦੇ ਨੇ ਜੋ ਪਕੜਿਆ ਹੈ ਓੰਕਾਰ, ਸਵਾਮੀ ਮਹਾਵੀਰ ਦੇ ਹਿਰਦੇ ਨੇ ਜੋ ਪਕੜਿਆ ਹੈ ਓੰਕਾਰ। ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਐਲਾਨੀਆਂ ਕਹਿੰਦੇ ਨੇ, ਓੰਕਾਰ ਆਦ ਕਥਨੀ ਅਨਾਦ ਖਲ ਖੰਡ ਖਿਆਲ ਗੁਰਭਰ ਆਕਾਰ। ਹੇ ਪਰਿਪੂਰਨ ਪਰਮਾਤਮਾ, ਤੇਰਾ ਸਭ ਤੋਂ ਪਹਿਲੇ ਦਾ ਬੋਲ ਜੋ ਬ੍ਰਹਮੰਡ ਦੀ ਧੁਨੀ, ਪਹਿਲੀ ਆਵਾਜ਼ ਕੀ? ਓੰਕਾਰ। ਇਸੇ ਤੋਂ ਹੀ ਜਗਤ ਹੋਇਆ। ਇੱਕ ਬੋਲ ਇਤਨਾ ਸ਼ਕਤੀਸ਼ਾਲੀ, ਉਸੇ ਤੋਂ ਧੁੰਦ ਹੋ ਗਈ। ਇਹੀ ਧੁੰਦ ਸਮਾਂ ਪਾ ਕੇ ਪਾਣੀ ਬਣ ਗਈ, ਇਹੀ ਪਾਣੀ ਠੋਸ ਜੀਵਨ ਧਾਰਨ ਕਰ ਗਿਆ, ਔਰ ਇਹੀ ਠੋਸ ਮਿੱਟੀ ਪੱਥਰ ਵਿਕਾਸ ਕਰਦੇ ਕਰਦੇ ਬਨਸ ਬਨਸਪਤੀ ਦੀ ਸ਼ਕਲ ਅਖਤਿਆਰ ਕਰ ਗਏ। ਬਨਸਪਤੀ ਚਲਦੀ ਚਲਦੀ ਕੀੜੇ ਮਕੌੜੇ ਪਸ਼ੂ ਪੰਛੀ ਬਣ ਗਈ, ਔਰ ਪਸ਼ੂ ਪੰਛੀ ਅਨੰਤ ਕਾਲ ਤੱਕ ਚਲਦੇ ਰਹੇ, ਵਿਕਸਿਤ ਹੁੰਦੇ ਰਹੇ, ਮਨੁੱਖ ਬਣ ਗਏ। ਤੇ ਮਨੁੱਖ ਵੀ ਕਦੀ ਆਪਣਾ ਪੂਰਨ ਵਿਕਾਸ ਕਰ ਲੈਂਦਾ ਹੈ, ਪਰਮਾਤਮਾ ਦਾ ਰੂਪ ਹੋ ਜਾਂਦਾ ਹੈ, ਦੇਵਤਾ ਹੋ ਜਾਂਦਾ ਹੈ, ਸੰਤ ਹੋ ਜਾਂਦਾ ਹੈ, ਪਰਮਾਤਮਾ ਦਾ ਰੂਪ ਹੋ ਜਾਂਦਾ ਹੈ। ਔਰ ਲੋਕੀ ਕਹਿੰਦੇ ਨੇ ਇਹ ਮਨੁੱਖ ਨਹੀਂ ਹੈ, ਇਹ ਤੇ ਹੁਣ ਪਰਮਾਤਮਾ ਹੈ, ਇਹ ਤੇ ਹੁਣ ਈਸ਼ਵਰ ਹੈ। ਸ਼ਬਦ ਤੋਂ ਸਾਰਾ ਆਕਾਰ ਆਇਆ ਔਰ ਸਭ ਤੋਂ ਚੇਤਨ ਆਕਾਰ ਹੈ ਮਨੁੱਖ। ਸ਼ਬਦ ਦੇ ਰਾਹੀਂ ਉਸ ਪਰਮਾਤਮਾ ਦੇ ਵਿੱਚ ਪ੍ਰਵੇਸ਼ ਕਰੇਗਾ, ਔਰ ਜਿਹੜੇ ਪ੍ਰਵੇਸ਼ ਕਰ ਜਾਂਦੇ ਨੇ ਉਹ ਕਹਿ ਦਿੰਦੇ ਨੇ ਅਸੀਂ ਹੁਣ ਉਸੇ ਦਾ ਹੀ ਰੂਪ ਹਾਂ। ਜੈਸੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਬੋਲ, ਗੁਰ ਕਿਰਪਾ ਜੈ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਜਿਸ ਤਰ੍ਹਾਂ ਸਰਿਤਾ ਸਾਗਰ ਦੇ ਚ ਲੀਨ ਹੋ ਕੇ ਸਾਗਰ ਹੋ ਗਈ, ਅਸੀਂ ਗੋਬਿੰਦ ਚ ਲੀਨ ਹੋ ਕੇ ਗੋਬਿੰਦ ਹੋ ਗਏ। ਭਗਤ ਕਬੀਰ ਵੀ ਐਸਾ ਕਹਿੰਦੇ ਨੇ, ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ ਕੋਈ ਸੇ ਪਛਾਨੀ। ਹੁਣ ਕਬੀਰ ਹੀ ਰਾਮ ਹੋ ਗਏ।
ਰਾਮ ਦਾ ਜੋ ਦਵਾਰ ਸੀ ਸ਼ਬਦ, ਉਹਦੇ ਚ ਪ੍ਰਵੇਸ਼ ਕਰਕੇ ਭਗਤ ਕਬੀਰ ਕਹਿੰਦੇ ਅਸੀਂ ਰਾਮ ਹੋ ਗਏ, ਅਸੀਂ ਰਾਮ ਦਾ ਰੂਪ ਹੋ ਗਏ। ਤੋ ਜੈਸੇ ਮਾਂ ਬਾਪ ਤੋਂ ਇਹ ਸਰੀਰ ਆਇਆ, ਸ਼ਬਦ ਤੋਂ ਇਹ ਬ੍ਰਹਮੰਡ ਆਇਆ। ਅਗਰ ਸ਼ਬਦ ਤੋਂ ਬ੍ਰਹਮੰਡ ਆਇਆ ਤਾਂ ਸ਼ਬਦ ਦੇ ਰਾਹੀਂ ਵਾਪਸ ਜਾਏਗਾ। ਇਸ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਮੋਹ ਕੇ ਬੋਲਣ ਬੋਲੀਏ ਰਸਨਾ ਬੜੀ ਮਹਾਨ ਹੈ। ਇਹ ਕੁਝ ਐਸਾ ਬੋਲੇ ਪ੍ਰਭੂ ਨਾਲ ਸੰਬੰਧ ਜੁੜ ਜਾਂਦਾ ਹੈ, ਉਸ ਅਨਾਦਿ ਪਰਮਾਤਮਾ ਦੇ ਵਿੱਚ ਪ੍ਰਵੇਸ਼ ਮਿਲ ਜਾਂਦਾ ਹੈ। ਪਰ ਇਹਦੇ ਬੋਲ ਦੂਰ ਵੀ ਲੈ ਜਾਣਗੇ। ਮਨੁੱਖ ਇੱਕ ਬੋਲ ਐਸਾ ਬੋਲ ਦਿੰਦਾ ਹੈ, ਮਾਂ ਤੋਂ ਦੂਰ ਹੋ ਜਾਂਦਾ ਹੈ, ਰਿਸ਼ਤਾ ਟੁੱਟ ਜਾਂਦਾ ਹੈ। ਇੱਕ ਬੋਲ ਐਸਾ ਬੋਲ ਦਿੰਦਾ ਹੈ, ਪਤਨੀ ਨੇ ਬੋਲਿਆ ਕਿ ਪਤੀ ਨੇ ਬੋਲਿਆ, ਤਲਾਕ ਤੱਕ ਨੌਬਤ ਚਲੀ ਗਈ ਹੈ। ਸਿਆਣੇ ਕਹਿੰਦੇ ਨੇ, ਲੜਾਈ ਝਗੜਿਆਂ ਦੇ ਬੇਸ਼ਤਰ ਕਾਰਨ, ਨੱਬੇ ਫੀਸਦੀ ਕਾਰਨ ਇਹ ਰਸਨਾ ਹੈ, ਇਹ ਜ਼ਬਾਨ ਹੈ। ਚਾਹੇ ਪਰਿਵਾਰਕ ਝਗੜੇ ਨੇ, ਚਾਹੇ ਮੁਲਕੀ ਝਗੜੇ ਨੇ, ਚਾਹੇ ਕੌਮੀ ਝਗੜੇ ਨੇ, ਝਗੜਿਆਂ ਵਿੱਚ ਨੱਬੇ ਫੀਸਦੀ ਜੋ ਆਧਾਰਸ਼ਿਲਾ ਹੈ ਉਹ ਜ਼ਬਾਨ ਰੱਖਦੀ ਹੈ, ਬੋਲਾਂ ਤੋਂ ਆਉਂਦਾ ਹੈ। ਇੱਕ ਬੋਲ ਹੀ ਬੋਲਿਆ ਦ੍ਰੋਪਦੀ ਨੇ, ਮਹਾਭਾਰਤ ਦਾ ਯੁੱਗ, ਇਹ ਅੰਧੇ ਦਾ ਅੰਧਾ ਹੈ, ਧਰਤਰਾਸ਼ਟਰ ਅੰਧਾ, ਦੁਰਯੋਧਨ ਉਸ ਅੰਧੇ ਪਿਤਾ ਦਾ ਪੁੱਤਰ, ਔਰ ਦ੍ਰੋਪਦੀ ਦੀ ਜ਼ਬਾਨ ਤੋਂ ਬੋਲ ਨਿਕਲਦਾ ਹੈ, ਇਹ ਅੰਧੇ ਦਾ ਅੰਧਾ ਹੈ। ਇਸ ਇੱਕ ਬੋਲ ਨੇ ਇਤਨਾ ਵੱਡਾ ਮਹਾਭਾਰਤ ਕਰਾ ਦਿੱਤਾ। ਇੱਕ ਬੋਲ ਨੇ, ਇੱਕ ਸ਼ਬਦ ਨੇ। ਕਈ ਦਫਾ ਗ੍ਰਹਿ ਕਲੇਸ਼ ਨੂੰ ਲਈਏ, ਕਈ ਦਫਾ ਕੌਮੀ ਟਕਰਾਓ ਜਾਂ ਮੁਲਕੀ ਟਕਰਾਵਾਂ ਨੂੰ ਵੀ ਲਈਏ, ਠੀਕ ਹੈ ਅਨੇਕਾਂ ਤਰ੍ਹਾਂ ਦੇ ਸਵਾਰਥ ਹੋਣਗੇ, ਲੇਕਿਨ ਨੱਬੇ ਫੀਸਦੀ ਟਕਰਾਓ ਦਾ ਕਾਰਨ ਤੇ ਬੋਲ ਹੀ ਹੈ। ਮੁੱਦਤਾਂ ਦੀ ਬਣੀ ਹੋਈ ਮਿੱਤਰਤਾ ਦੁਸ਼ਮਣੀ ਦੇ ਵਿੱਚ ਬਦਲ ਗਈ, ਦੋਸਤੀ ਦੁਸ਼ਮਣੀ ਦੇ ਵਿੱਚ ਬਦਲ ਗਈ, ਪਤੀ ਪਤਨੀ ਦੇ ਸੰਬੰਧ ਤਲਾਕ ਤੱਕ ਜਾ ਪਹੁੰਚੇ। ਇੱਕ ਬੋਲ ਸੰਸਾਰਿਕ ਰਿਸ਼ਤਿਆਂ ਨੂੰ ਦਰਹਮ ਬਰਹਮ ਕਰ ਦਿੰਦਾ ਹੈ, ਇੱਕ ਬੋਲ ਮਨੁੱਖ ਨੂੰ ਪ੍ਰਮਾਤਮਾ ਤੋਂ ਵੀ ਦੂਰ ਲੈ ਜਾਂਦਾ ਹੈ।